ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਇੱਕ ਨਾ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਡੀਓ ਇਹ ਵਾਲੀ ਹੈ ਨਾ, ਜਰੂਰ ਦੇਖਿਓ ਲਾਸਟ ਤੱਕ। ਤੇ ਮੈਂ ਨਹੀਂ ਕਹਿੰਦਾ ਵੀ ਮੇਰੇ ਤੁਸੀਂ ਜੀ ਵੀ ਹਾਂ YouTube ਦੇ ਪੇਜ ਨੂੰ ਵੀ ਆਪਣੇ ਉਹ ਸਬਸਕ੍ਰਾਈਬ ਕਰ ਦਿਓ, ਕੁਛ ਕਰ ਦਿਓ। ਮੈਨੂੰ ਮੰਨ ਲਓ ਕੋਈ ਲੋੜ ਨਹੀਂ ਹੈਗੀ ਸਬਸਕ੍ਰਾਈਬ ਦੀ, ਤੇ ਸਿਰਫ ਮੇਰੀ ਯਾਰ ਵੀਡੀਓ ਦੇਖ ਲਿਓ ਤੁਸੀਂ। ਤੇ ਮਸਲਾ ਪਤਾ ਕੀ ਆ ਵੀ ਹੁਣ ਹਨਾ ਸਾਡੇ ਵੀ ਆਪਣੇ ਗੱਡੀਆਂ ਵਾਲੇ ਹੀ ਆ ਮੇਰੇ ਨਾਲ ਸਾਰੇ ਐਡ ਬੰਦੇ, ਜਿੱਦਾਂ ਨਾ ਆਪਣੇ ਯਾਰ ਵੱਡੀਆਂ ਗੱਡੀਆਂ ਵਾਲੇ, ਛੋਟੀਆਂ ਵਾਲੇ, ਤੇ ਮਤਲਬ ਸਾਰੇ ਬੰਦੇ ਹੁਣ ਵਿੱਚੋਂ ਜਾਣੀ ਕਿ ਆਪਣੇ ਇੱਥੇ ਦੇ ਵੀ ਹੈਗੇ ਜਾਂ ਪੰਜਾਬੀ ਵੀ ਹੈਗੇ ਆ, ਜੰਮੂ ਦੇ ਵੀ ਹੈਗੇ ਆ ਨਾ, ਜਿਨ੍ਹਾਂ ਬੰਦਿਆਂ ਦੇ ਕੋਲ ਇੱਕ ਆਪਣਾ ਜਿਹੜਾ ਵੱਡਾ ਪਲੇਟਫਾਰਮ ਆ ਉਹਨਾਂ ਦੇ ਕੋਲ, ਉਹਨਾਂ ਦੀਆਂ ਵੀਡੀਓ ਲੋਕੀ, ਲੱਖਾਂ ਲੋਕੀ ਦੇਖਦੇ ਆ। ਤੇ ਮਤਲਬ ਹੁਣ ਉਹ ਮੰਨ ਲਓ ਕਿ ਉੱਠ ਕੇ ਸਵੇਰ ਨੂੰ ਆਪਣਾ ਬਲੌਗ ਬਣਾਉਣ ਬਹਿ ਜਾਂਦੇ ਆ ਜੀ, ਮੈਂ ਉੱਠ ਖੜਿਆ ਜੀ, ਮੈਂ ਬੁਰਸ਼ ਕਰ ਲਿਆ ਜੀ, ਮੈਂ ਹੁਣ ਗੱਡੀ ਲੈ ਕੇ ਚੱਲਿਆ, ਜੇ ਆ ਵੋ ਆ। ਉਹ ਵੀਰੋ, ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਇਹ ਸਾਡੇ ਸਾਰਿਆਂ ਨੂੰ ਪਤਾ ਵੀ ਆਪਾਂ ਸਵੇਰੇ ਉੱਠਦੇ ਆ, ਆਪਾਂ ਆਹ ਕੰਮ ਕਰਦੇ ਆ। ਉਹ ਤੁਹਾਡਾ ਮਸਲਾ ਕੀ ਆ? ਤੁਸੀਂ ਸਿਰਫ ਵੀ ਆਪਣੇ ਪੈਸੇ ਕਮਾਉਣੇ ਆ, ਹਨਾ? ਯਾਰ, ਤੁਸੀਂ ਜੇ ਤੁਹਾਡਾ ਪਲੇਟਫਾਰਮ ਕੋਈ ਬਣਿਆ ਆ ਯਾਰ, ਤੁਸੀਂ ਆਪਣੇ ਜਿਹੜੇ ਸਾਨੂੰ ਵੀ ਆਪਣੇ ਦੁੱਖ ਤਕਲੀਫਾਂ ਆ, ਤੁਸੀਂ ਉਸ ਚੀਜ਼ ਨੂੰ ਤੁਸੀਂ ਯਾਰ ਚੱਕ ਕੇ ਮੋਹਰੇ ਰੱਖੋ ਭਾਈ ਵੀ ਸਾਨੂੰ ਆਹ ਤਕਲੀਫ ਆ। ਜੇ ਸਾਡੀ ਵੀਡੀਓ ਵਾਇਰਲ ਹੋਊਗੀ, ਕੋਈ ਬੰਦਾ ਦੇਖੂਗਾ ਵੀਡੀਓ ਸਾਡੀ, ਹਨਾ, ਕੋਈ ਸਾਡਾ ਮਸਲਾ ਹੱਲ ਹੋਊਗਾ, ਸਾਡੇ ਦੁੱਖ ਦਾ ਉਹਨਾਂ ਨੂੰ ਵੀ ਪਤਾ ਲੱਗੂਗਾ। ਆ ਹੁਣ ਇੱਕ ਵੀ ਆਪਣੇ ਬਿਹਾਰੀ ਆ, ਉਹ ਮੋਟਾ ਜਿਹਾ, ਉਹਦੇ ਕੋਲ ਇੱਕੋ ਹੀ ਮੁੱਦਾ ਆ। ਉਹ ਸਵੇਰ ਨੂੰ ਉੱਠ ਖੜਦਾ ਜੀ, "आज हम लोग मुर्गा बना रहे हैं, आज हम लोग ਜੀ ਵੀ ਆਪਣੀ ਮਛਲੀ ਬਣਾ ਰਹੇ ਆ।" ਉਹ ਯਾਰ, ਤੂੰ ਜੋ ਬਣਾਉਂਦਾ ਬਣਾ, ਤੂੰ ਜਿਸ ਮਹਿਕਮੇ ਦੇ ਵਿੱਚ ਤੂੰ ਹੈਗਾ, ਜਿਹੜੇ ਮਹਿਕਮੇ ਤੋਂ ਤੂੰ ਜੇ ਰੋਟੀ ਖਾਨਾ, ਉਸ ਮਹਿਕਮੇ ਦੇ ਲਈ ਤੂੰ ਯਾਰ ਵੀਡੀਓ ਬਣਾ ਭਾਈ, ਸਾਨੂੰ ਆਹ ਦੁੱਖ ਆ। ਇਹ ਭੈਣ ਦੇ ਯਾਰ ਮੁਰਗੇ ਮਛਲੀਆਂ ਤਾਂ ਯਾਰ ਸਾਰੇ ਹੀ ਦੇਖਦੇ ਆ, ਇਹ ਕਿੱਡੀ ਕੁ ਗੱਲ ਆ। ਉਹ ਬੰਦਾ ਉੱਥੋਂ ਬਿਹਾਰ ਤੋਂ ਇੱਥੇ ਆ ਗਿਆ, ਪੰਜਾਬ ਆ ਗਿਆ, ਆਪਣੀ ਗੱਡੀ ਦੀ ਯਾਰ ਬਾਡੀ ਬਣਵਾਉਣ ਵਾਸਤੇ ਆ ਗਿਆ ਇੱਥੇ ਉਹ। ਤੇ ਉਹਦੇ ਤੋਂ ਸਾਡੇ ਪੰਜਾਬ ਵਾਲਿਆਂ ਨੇ ਵੀ ਉਹ ਤੋਂ ਵੀ ਆਪਣੇ ਫੇਮ ਲੈ ਲਿਆ ਜੀ, ਇਹ ਸਾਡੇ ਕੋਲ ਬਾਡੀ ਬਣਾਉਣ ਆਇਆ ਐਡੀ ਦੂਰੋਂ। ਤੇ ਜੀ ਉਹ ਸਾਡੇ ਕੋਲ ਇੱਥੇ ਬਾਡੀ ਬਣਾਉਣ ਆ ਗਿਆ। ਉਹਦੇ ਬੜੇ ਆਪਣੇ ਨਾ ਇੱਥੇ ਦੇ ਆ ਵੀ ਆਪਣੇ ਪੰਜਾਬ ਦੇ ਜਿਹੜੇ ਵੀ ਆਪਣੇ ਮੀਡੀਆ ਵਾਲੇ ਆ, ਉਹਦਾ ਉੱਥੇ ਜੀ ਉਹ ਵੀ ਆਪਣੇ ਪੋਡਕਾਸਟ ਕਰਨ ਪਹੁੰਚ ਗਏ। ਤੇ ਜੀ ਤੁਸੀਂ ਸਾਡੀ ਵੀ ਤੁਸੀਂ ਬਾਈ ਯਾਨੀ ਕਿ ਮੁਰਗੇ ਮੱਛੀਆਂ ਬਣਾਉਂਦੇ ਆ ਜੇ ਆ। ਉਹ ਯਾਰ, ਹਾਂ ਗੱਲਾਂ ਤਾਂ ਯਾਰ ਸਾਰੀ ਦੁਨੀਆ ਹੀ ਕਰਦੀ ਆ, ਉਹਨੂੰ ਯਾਰ ਸਾਰੇ ਦੇਖਦੇ ਆ। ਚਲੋ ਮੈਂ ਨਹੀਂ ਕਹਿੰਦਾ ਉਹਨੂੰ ਨਾ ਦੇਖੋ, ਯਾਰ ਵਧੀਆ ਲੱਗਦਾ ਦੇਖੋ। ਤੇ ਯਾਰ ਜਿਹੜੇ ਸਾਡੇ ਦੁੱਖ ਆ, ਸਾਡੇ ਨੂੰ ਮਤਲਬ ਕਿ ਹੁਣ ਆਉਣ ਵਾਲਾ ਟਾਈਮ ਇਦਾਂ ਦਾ ਆ ਜਾਣਾ ਆ ਕਿ ਆਹ ਵੀ ਆਪਣੇ ਗੱਡੀਆਂ ਦਾ ਕੰਮ ਆ ਜਿਹੜਾ, ਉਹ ਜਿਹੜਾ ਮੇਰੇ ਵਰਗਾ ਮਾੜਾ ਮੋਟਾ ਵੀ ਆਪਣੇ ਸਿੰਗਲ ਮੋਟਰ ਮਾਲਕ ਆ ਨਾ, ਉਹ ਮਹਾਰਾਜ ਵੀ ਆਪਣੇ ਖਤਮ ਕਰ ਦੇਣਾ ਇਹਨਾਂ ਨੇ। ਸਿਰਫ ਇੱਕ ਆਪਣੀਆਂ ਵੱਡੀਆਂ ਟਰਾਂਸਪੋਰਟਾਂ ਰਹਿ ਜਾਣੀਆਂ, ਜਿਹੜੇ ਵੱਡੇ ਮਗਰਮੱਛ ਆ ਉਹ ਰਹਿ ਜਾਣੇ ਆ। ਤੇ ਤੁਹਾਨੂੰ ਇਹਨਾਂ ਨੇ ਬਿਲਕੁਲ ਵੀ ਯਾਨੀ ਕਿ ਖਤਮ ਕਰ ਦੇਣਾ ਇਹਨਾਂ ਨੇ ਤੁਹਾਨੂੰ। ਤਾਂ ਜਿਹੜੇ ਅੱਜ ਵੀ ਯਾਨੀ ਕਿ ਤੁਹਾਡੇ ਆਹ ਬਲੌਗ ਚੱਲਦੇ ਆ ਨਾ ਮੁਰਗੇ ਮੱਛੀ ਦੇ, ਇਹ ਵੀ ਤੁਹਾਡੇ ਮੁੜ ਕੇ ਯਾਨੀ ਕਿਸੇ ਨੇ ਨਹੀਂ ਦੇਖਣੇ ਹੈਗੇ। ਤੇ ਇਸ ਕਰਕੇ ਤੁਸੀਂ ਹਨਾ ਨਾ ਗੱਲ ਕਰੋ ਜਿਹੜੇ ਸਾਨੂੰ ਵੀ ਆਪਣੇ ਦੁੱਖ ਆ। ਤੇ ਬਾਬਿਓ, ਮੈਂ ਇਹ ਵਾਲੀ ਵੀਡੀਓ ਮੈਂ ਮੰਨ ਲਓ ਫੇਸਬੁੱਕ ਤੇ ਨਹੀਂ ਪਾਉਣੀ, ਪਤਾ ਚੱਕਰ ਕੀ ਆ?